ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ 'ਚ ਆਪ ਜੁੜ ਬੈਠੇ ਹੋ। ਸਤਿਗੁਰੂ ਰੂਪ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਖਸ਼ਿਸ਼ ਕੀਤਾ ਹੋਇਆ ਨਾਅਰਾ ਸਿਰ ਝੁਕਾ ਕੇ ਦੋਨੋਂ ਹੱਥ ਜੋੜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਮੂਹ ਸੰਗਤਾਂ ਵਡਭਾਗੇ ਹੋ, ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਕਰ ਰਹੇ ਹੋ, ਕਿਉਂਕਿ ਬਿਨਾਂ ਭਾਗਾਂ ਤੋਂ ਸਤ ਸੰਗਤ ਦੀਆਂ ਘੜੀਆਂ ਨਹੀਂ ਪ੍ਰਾਪਤ ਹੁੰਦੀਆਂ। ਤੇ ਆਪ ਸਮੂਹ ਸੰਗਤਾਂ ਨੂੰ ਜਿਵੇਂ ਪਤਾ ਹੈ ਕਿ ਪੋਹ ਦਾ ਮਹੀਨਾ ਵੀ ਆਰੰਭ ਹੋਇਆ ਆ, ਇਸੇ ਤਰ੍ਹਾਂ ਹੀ ਪੋਹ ਦੇ ਮਹੀਨੇ ਦੇ ਵਿੱਚ ਜੋ ਸ਼ਹਾਦਤਾਂ ਹੋਈਆਂ ਆ, ਅੱਜ ਉੱਨੀ ਤਰੀਕ ਆ, ਕੱਲ੍ਹ ਨੂੰ ਜਿਵੇਂ ਵੀਹ ਤਰੀਕ ਆ, ਤੇ ਛੇ ਪੋਹ ਨੂੰ ਸਤਿਗੁਰ ਕਿਲ੍ਹਾ ਛੱਡਦੇ ਨੇ। ਇਸੇ ਤਰ੍ਹਾਂ ਅਸੀਂ ਸੋਲਾਂ ਅਸ਼ਟਪਦੀਆਂ ਦੀ ਕਥਾ ਵਿਚਾਰ ਸਰਵਣ ਕੀਤੀ ਆ, ਤੇ ਇਸੇ ਤਰ੍ਹਾਂ ਹੀ ਛੇ ਪੋਹ, ਸੱਤ ਪੋਹ, ਅੱਠ ਪੋਹ, ਨੌ ਪੋਹ ਨੂੰ ਜਿਵੇਂ ਜਿਵੇਂ ਸਤਿਗੁਰ ਗਏ ਨੇ, ਨਾਲ ਨਾਲ ਕਥਾ ਵਿਚਾਰ ਦੇ ਅਸੀਂ ਗੁਰ ਇਤਿਹਾਸ ਤੋਂ ਵੀ ਜਾਣੂ ਹੋਣਾ ਹੈ। ਤੇ ਆਪ ਸਮੂਹ ਸੰਗਤਾਂ ਨੇ ਸੋਲਾਂ ਅਸ਼ਟਪਦੀਆਂ ਦੀ ਕਥਾ ਵਿਚਾਰ ਸਰਵਣ ਕੀਤੀ ਆ। ਅੱਜ ਸਤਾਰ੍ਹਵੀਂ ਅਸ਼ਟਪਦੀ ਦੀ ਕਥਾ ਵਿਚਾਰ ਸਰਵਣ ਕਰਨ ਵਾਸਤੇ ਆਪ ਜੁੜ ਬੈਠੇ ਹੋ। ਸਤਿਗੁਰੂ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਪਹਿਲਾਂ ਸ਼ਲੋਕ, ਫਿਰ ਅਸ਼ਟਪਦੀ, ਅਸ਼ਟਪਦੀ ਦੇ ਵਿੱਚ ਅੱਠ ਪਦੇ ਨੇ, ਅੱਠ ਸ਼ਬਦ ਨੇ, ਅੱਠ ਪੌੜੀਆਂ ਨੇ, ਤੇ ਅਸੀਂ ਇੱਕ ਇੱਕ ਪਦਾ ਕਰਕੇ, ਇੱਕ ਇੱਕ ਪੌੜੀ ਕਰਕੇ ਕਥਾ ਸਰਵਣ ਕਰ ਰਹੇ ਹਾਂ। ਸੋ ਸਤਿਗੁਰੂ ਗੁਰੂ ਗਰੀਬ ਨਵਾਜ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਸ਼ਲੋਕ ਪਹਿਲਾਂ ਸਰਵਣ ਕਰੀਏ ਤੇ ਫਿਰ ਇੱਕ ਪਦੇ ਦੀ ਕਥਾ ਵਿਚਾਰ ਸਰਵਣ ਕਰਾਂਗੇ। ਆਓ ਸਤਿਗੁਰੂ ਗੁਰੂ ਗਰੀਬ ਨਵਾਜ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਕੀ ਫਰਮਾ ਰਹੇ ਨੇ, ਸਰਵਣ ਕਰੀਏ ਜੀ। ਸ਼ਲੋਕ। ਆਦ ਸੱਚ ਜੁਗਾਦ ਸੱਚ ਹੈ ਭੇ ਸੱਚ, ਨਾਨਕ ਹੋਸੀ ਭੇ ਸੱਚ। ਆਦ ਸੱਚ ਜੁਗਾਦ ਸੱਚ। ਸਤਿਗੁਰੂ ਧੰਨ ਗੁਰੂ ਅਰਜਨ ਦੇਵ ਮਹਾਰਾਜ, ਕਿਉਂਕਿ ਜਦ ਸੋਲਾਂ ਅਸ਼ਟਪਦੀਆਂ ਸੰਪੂਰਨ ਹੋ ਚੁੱਕੀਆਂ ਸਨ ਤੇ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਰਾਮਸਰ ਸਰੋਵਰ ਦੇ ਕੰਢੇ ਮੰਜੀ ਸਾਹਿਬ ਬੈਠ ਕੇ ਹੀ ਇਹ ਬਾਣੀ ਉਚਾਰਨ ਕਰ ਰਹੇ ਸਨ ਤੇ ਸਤਾਰ੍ਹਵੀਂ ਅਸ਼ਟਪਦੀ ਗੁਰੂ ਸਾਹਿਬ ਜੀ ਨੇ ਉਚਾਰਨੀ ਸੀ। ਇੰਨੇ ਸਮੇਂ ਨੂੰ ਧੰਨ ਗੁਰੂ ਨਾਨਕ ਦੇਵ ਮਹਾਰਾਜ ਦੇ ਵੱਡੇ ਸੁਪੁੱਤਰ ਬਾਬਾ ਸ਼੍ਰੀ ਚੰਦ ਜੀ ਅੰਮ੍ਰਿਤਸਰ ਸਾਹਿਬ ਗੁਰੂਆਂ ਦੀ ਧਰਤੀ ਤੇ ਦਰਸ਼ਨ ਦਿਦਾਰਿਆਂ ਵਾਸਤੇ ਆਉਂਦੇ ਨੇ, ਨਮਸਕਾਰ ਕਰਨ ਵਾਸਤੇ ਆਉਂਦੇ ਨੇ ਤੇ ਗੁਰੂ ਅਰਜਨ ਸਾਹਿਬ ਜੀ ਨੂੰ ਆ ਕੇ ਮਿਲੇ ਨੇ। ਗੁਰੂ ਸਾਹਿਬ ਜੀ ਨੇ ਗੁਰੂ ਸੁਪੁੱਤਰ ਹੋਣ ਕਰਕੇ ਬਾਬਾ ਜੀ ਬਾਬਾ ਸ਼੍ਰੀ ਚੰਦ ਜੀ ਦਾ ਬੜਾ ਸਤਿਕਾਰ ਕੀਤਾ। ਬਾਬਾ ਸ਼੍ਰੀ ਚੰਦ ਜੀ ਨੇ ਸਤਿਗੁਰਾਂ ਨੂੰ ਬੇਨਤੀ ਕੀਤੀ ਕਿ ਕੀ ਕਾਰਜ ਕਰ ਰਹੇ ਹੋ? ਤਾਂ ਗੁਰੂ ਸਾਹਿਬ ਜੀ ਨੇ ਕਿਹਾ ਸੀ ਕਿ ਸੰਸਾਰ ਦੇ ਭਲੇ ਲਈ ਸ੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਦੀ ਰਚਨਾ ਕਰ ਰਹੇ ਹਾਂ, ਜਿਸ ਦੀਆਂ ਸੋਲਾਂ ਅਸ਼ਟਪਦੀਆਂ ਸੰਪੂਰਨ ਹੋ ਚੁੱਕੀਆਂ ਹਨ। ਬਾਕੀ ਅੱਠ ਅਸ਼ਟਪਦੀਆਂ ਉਚਾਰਨ ਅਸ਼ਟ ਉਚਾਰਨ ਕਰ ਕਰੋ ਤੇ ਚੌਵੀ ਅਸ਼ਟਪਦੀਆਂ ਰੂਪ ਬਾਣੀ ਉਚਾਰਨੀ ਹੈ। ਤੇ ਬਾਬਾ ਸ਼੍ਰੀ ਚੰਦ ਜੀ ਨੇ ਬੜੀ ਨਿਮਰਤਾ ਸਹਿਤ ਕਿਹਾ ਸੀ ਕਿ ਮੈਂ ਇਸ ਦਾ ਅਧਿਕਾਰੀ ਨਹੀਂ ਹਾਂ, ਕਿਉਂਕਿ ਇਹ ਕੰਮ ਆਪ ਜੀ ਦਾ ਹੀ ਹੈ। ਗੁਰੂ ਸਾਹਿਬ ਜੀ ਨੇ ਫੇਰ ਬੇਨਤੀ ਕੀਤੀ ਕਿ ਸਾਡੀ ਖੁਸ਼ੀ ਹੋਵੇਗੀ ਜੇਕਰ ਆਪ ਕੁਝ ਬਾਣੀ ਉਚਾਰਨਾ ਕਰੋ। ਤੇ ਬਾਬਾ ਸ਼੍ਰੀ ਚੰਦ ਜੀ ਨੇ ਫਿਰ ਨਿਮਰਤਾ ਸਹਿਤ ਕਿਹਾ ਕਿ ਪਿਤਾ ਸ਼੍ਰੀ ਗੁਰੂ ਨਾ ਗੁਰੂ ਨਾਨਕ ਦੇਵ ਜੀ ਦੇ ਹੀ ਉਚਾਰੇ ਮੂਲ ਮੰਤਰ ਵਿੱਚੋਂ ਕੁਝ ਤੁਕਾਂ ਆਪ ਜੀ ਦੇ ਅੱਗੇ ਭੇਟ ਕਰਦਾ ਹਾਂ। ਦੋ ਸਿਹਾਰੀਆਂ ਦਾ ਭੇਦ ਰੱਖ ਕੇ ਇਹ ਪਦ ਸੁਣਾਇਆ, ਆਦ ਸੱਚ ਜੁਗਾਦ ਸੱਚ ਹੈ ਭੇ ਸੱਚ, ਨਾਨਕ ਹੋਸੀ ਭੇ ਸੱਚ। ਤੇ ਇਹ ਫਿਰ ਜਦ ਬਾਬਾ ਸ਼੍ਰੀ ਚੰਦ ਜੀ ਨੇ ਸੁਣਾਇਆ ਤੇ ਫਿਰ ਸਤਿਗੁਰੂ ਗੁਰੂ ਗਰੀਬ ਨਵਾਜ ਇੱਥੋਂ ਫਿਰ ਅੱਗੇ ਬਾਣੀ ਦੀ ਜੋ ਕਿ ਰਚਨਾ ਕਰਦੇ ਨੇ, ਆਪਣੇ ਮੁਖ ਵਿੱਚ ਉਚਾਰਨ ਕਰਦੇ ਨੇ। ਆਓ ਜੋ ਸਤਿਗੁਰਾਂ ਨੇ ਫਿਰ ਬਾਣੀ ਲਿਖੀ ਤੇ ਇਸ ਦੇ ਅਰਥ ਕੀ ਨੇ, ਸਰਵਣ ਕਰੀਏ ਜੀ। ਆਦ ਸੱਚ ਜੁਗਾਦ ਸੱਚ ਸਤਿਗੁਰੂ ਫਰਮਾਉਂਦੇ ਹਨ ਕਿ ਸ੍ਰਿਸ਼ਟੀ ਦੇ ਆਦਿ ਮੁੱਢ, ਭਾਵ ਕਿ ਪਹਿਲੇ ਉਹ ਪਰਮੇਸ਼ਰ ਸੱਚ ਸਰੂਪ ਸੀ ਜੋ ਤਿੰਨਾਂ ਕਾਲਾਂ ਵਿੱਚ ਨਾਸ ਨਾ ਹੋਵੇ, ਉਹ ਸੱਤ ਸਰੂਪ ਹੁੰਦਾ ਹੈ। ਜੁਗਾਦ ਸੱਚ, ਜੁਗਾਦ ਸੱਤ ਜੁਗ, ਸਤ ਜੁਗ ਤ੍ਰੇਤਾ ਦੁਆਪਰ, ਇਹ ਵਿੱਚ ਵੀ ਸੱਚ ਹੀ ਸਰੂਪ ਸਨ, ਵੀ ਸੱਚ ਸਰੂਪ ਹੈ। ਹੈ ਭੇ ਸੱਚ, ਨਾਨਕ ਹੋਸੀ ਭੇ ਸੱਚ। ਤੇ ਗੁਰੂ ਸਾਹਿਬ ਜੀ ਸ੍ਰੇਸ਼ਟ ਉਪਦੇਸ਼ ਬਖਸ਼ਿਸ਼ ਕਰਦੇ ਹਨ ਕਿ ਵਰਤਮਾਨ ਸਮੇਂ ਵਿੱਚ ਵੀ ਉਹ ਸੱਚ ਸਰੂਪ ਹੈ ਅਤੇ ਭਵਿੱਖਤ ਕਾਲ ਦੇ ਸਮੇਂ ਵਿੱਚ ਵੀ ਉਹ ਸੱਚਾ ਪਰਮੇਸ਼ਰ ਆਪ ਹੀ ਹੋਵੇਗਾ। ਹੈ ਭੇ ਸੱਚ, ਨਾਨਕ ਹੋਸੀ ਭੀ ਸੱਚ। ਪਹਿਲਾਂ ਵੀ ਇਹ ਸੱਚ ਮੌਜੂਦ ਸੀ ਕਿ ਸੱਚਾ ਪਰਮੇਸ਼ਰ ਵਾਹਿਗੁਰੂ ਇੱਕ ਹੈ ਤੇ ਸੱਚ ਸਰੂਪ ਹੈ, ਨਾਨਕ ਹੋਸੀ ਭੀ ਸੱਚ। ਹੁਣ ਵੀ ਇਹ ਸੱਚ ਮੌਜੂਦ ਹੈ, ਪਰਮੇਸ਼ਰ ਇੱਕ ਹੈ ਤੇ ਉਹ ਸੱਚ ਸਰੂਪ ਹੈ। ਅਸ਼ਟਪਦੀ ਚਰਨ ਸਤ ਸਤ ਪਰਸਨਹਾਰ। ਇੱਥੇ ਗੁਰੂ ਜੀ ਸੱਤ ਨੂੰ ਸੱਤਾ ਮਾਤਰ ਹੀ ਕਥਨ ਕਰਦੇ ਨੇ ਕਿ ਉਹ ਪਰਮੇਸ਼ਰ ਸੱਚ ਸਰੂਪ ਹੈ ਜੋ ਤਿੰਨਾਂ ਕਾਲਾਂ ਵਿੱਚ ਨਾਸ ਨਹੀਂ ਹੁੰਦਾ, ਸਾਰਿਆਂ ਦਾ ਦਿਸ਼ਟ ਰੂਪ ਸੱਤ ਸਰੂਪ ਹੈ, ਭਾਵ ਉਹ ਪਰਮੇਸ਼ਰ ਦਾ ਕੋਈ ਵੀ ਆਕਾਰ ਨਹੀਂ ਜਿਵੇਂ ਜੀਵ ਹੁੰਦਾ। ਚਰਨ ਸਤ ਸਤ ਪਰਸਨਹਾਰ। ਤੇ ਮਹਾਰਾਜ ਕਹਿੰਦੇ ਨੇ ਇਸੇ ਕਰਕੇ ਉਹ ਸਤ ਸਰੂਪ ਦੇ ਚਰਨ ਵੀ ਸੱਤ ਹਨ। ਜਿਹੜਾ ਸਿੱਖ ਉਹਨਾਂ ਦੇ ਚਰਨਾਂ ਨੂੰ ਪਰਸਨਾ ਪਰਸਨਹਾਰ ਵੀ ਛੂੰਹਦਾ ਹੈ, ਉਹ ਵੀ ਪਲਟ ਕੇ ਸਤ ਸਰੂਪ ਹੀ ਹੋ ਜਾਂਦਾ ਹੈ। ਪੂਜਾ ਸਤ ਸਤ ਸੇਵਦਾਰ, ਜਿਹੜਾ ਉਸ ਵਾਹਿਗੁਰੂ ਸੱਚ ਸਰੂਪ ਦਾ ਪੂਜਾ ਕਰਦਾ ਹੈ, ਭਾਵ ਨਮਸਕਾਰ ਕਰਦਾ ਹੈ, ਪਰਮੇਸ਼ਰ ਅਕਾਲ ਪੁਰਖ ਦਾ ਸੇਵਾ ਕਰਦਾ ਹੈ, ਭਾਵਨਾ ਦੇ ਨਾਲ ਆਰਾਧਨਾ ਕਰਦਾ ਹੈ। ਮਹਾਰਾਜ ਕਹਿੰਦੇ ਪੂਜਾ ਸਤ ਸਤ ਸੇਵਦਾਰ, ਉਹ ਸੇਵਾਦਾਰ ਵੀ ਫਿਰ ਸੱਚ ਸਰੂਪ ਹੀ ਹੋ ਜਾਂਦਾ ਹੈ। ਦਰਸ਼ਨ ਸਤ ਸਤ ਪੇਖਨਹਾਰ, ਤੇ ਮਹਾਰਾਜ ਦੇ ਦਰਸ਼ਨ ਵੀ ਕਹਿੰਦੇ ਕਿ ਸੱਚੇ ਨੇ, ਸੱਚ ਸਰੂਪ ਨੇ, ਜਿਹੜਾ ਪੇਖਦਾ ਹੈ। ਕਿਉਂਕਿ ਮਹਾਰਾਜ ਸਤਿਗੁਰੂ ਗੁਰੂ ਗਰੀਬ ਨਵਾਜ ਦੇ ਦਰਸ਼ਨਾਂ ਦੇ ਵਿੱਚ ਕਿੰਨੀਆਂ ਬਰਕਤਾਂ ਨੇ। ਜੇ ਅਸੀਂ ਦਰਸ਼ਨ ਕਰੀਏ, ਆਪ ਪਤਾ ਹੈ ਸਮੂਹ ਸੰਗਤਾਂ ਨੂੰ ਕਿ ਦੁਨਿਆਵੀ ਤੌਰ ਦੇ ਵਿੱਚ ਜੇ ਸੋਚਿਆ ਜਾਵੇ ਤੇ ਆਪਾਂ ਕੀ ਕੁਝ ਕਰਦੇ ਹਾਂ। ਅਸੀਂ ਰੋਜ਼ ਤਾਂ ਸਤਿਗੁਰਾਂ ਦੇ ਦਰਸ਼ਨ ਕਰਨ ਵਾਸਤੇ ਆਉਣਾ ਨਹੀਂ, ਜੇ ਕਿਤੇ ਸੰਗਰਾਂਦ ਵਾਲੇ ਦਿਨ, ਮੱਸਿਆ ਵਾਲੇ ਦਿਨ ਆ ਵੀ ਜਾਈਏ ਤੇ ਇਹ ਮਨਸ਼ਾ ਹੁੰਦੀ ਆ ਕਿ ਅੱਜ ਲੰਗਰ ਦੇ ਵਿੱਚ ਕਿਹੜੀ ਵਸਤ ਤਿਆਰ ਹੋਈ ਆ, ਜੇ ਕੜਾਹ ਪ੍ਰਸ਼ਾਦੀ ਦੇਗ ਛਕਣ ਵਾਸਤੇ ਆਉਣਾ ਆ।
ਪਰ ਜਦੋਂ ਅਸੀਂ ਪ੍ਰੇਮ ਕਰਕੇ, ਪਿਆਰ ਦੇ ਕਰਕੇ ਗੁਰੂ ਸਾਹਿਬ ਦੇ ਦਰਸ਼ਨ ਕਰਾਂਗੇ ਤੇ ਮਹਾਰਾਜ ਦੇ ਦਰਸ਼ਨਾਂ ਦੇ ਵਿੱਚ ਕਿੰਨੀਆਂ ਬਰਕਤਾਂ ਨੇ। ਮਹਾਰਾਜ ਫਰਮਾਉਂਦੇ ਨੇ, ਕੋਟ ਅਪਰਾਧ ਮਿਟੇ ਤੇਰੀ ਸੇਵਾ। ਕਰੋੜਾਂ ਪਾਪ ਸੇਵਾ ਕਰਨ ਦੇ ਮਿ- ਮਿਟ ਜਾਂਦੇ ਨੇ। ਕਰੋੜਾਂ ਪਾਪ ਬੰਦੇ ਨੇ ਕੀਤੇ ਹੋਣ ਤੇ ਸੇਵਾ ਕਰਨ ਦੇ ਨਾਲ ਮਿਟਦੇ ਨੇ। ਦਰਸ਼ਨ ਦੂਖ ਉਤਾਰਿਓ, ਤੇ ਮਹਾਰਾਜ ਦੇ ਦਰਸ਼ਨ ਕਰਨ ਦੇ ਨਾਲ ਹੀ ਅਨੇਕਾਂ ਦੁੱਖ, ਭਾਵੇਂ ਉਹ ਦੁਨਿਆਵੀ ਤੌਰ ਤੇ ਦੁੱਖ ਨੇ ਤੁਹਾਡੇ ਉੱਤੇ, ਭਾਵੇਂ ਕੋਈ ਗਰੀਬੀ ਦਾ ਦੁੱਖ ਆ, ਭਾਵੇਂ ਤੁਹਾਡੇ ਉੱਤੇ ਕੋਈ ਸਰੀਰਕ ਕਸ਼ਟ ਆ, ਇਹ ਵੀ ਟੁੱਟ ਜਾਣੇ ਨੇ। ਜਿਹੜੇ ਮਨ ਨੂੰ ਰੋਗ ਲੱਗੇ ਹੋਏ ਨੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਵਿਸ਼ਿਆਂ ਦੇ ਰੋਗ, ਮਹਾਰਾਜ ਨੇ ਉਹ ਵੀ ਦੂਰ ਕਰ ਦੇਣੇ ਦਰਸ਼ਨਾਂ ਦੇ ਕਰਕੇ। ਇਸ ਕਰਕੇ ਮਹਾਰਾਜ ਕਹਿੰਦੇ ਨੇ, ਕੋਟ ਅਪਰਾਧ ਮਿਟੇ ਤੇਰੀ ਸੇਵਾ, ਦਰਸ਼ਨ ਦੂਖ ਉਤਾਰਿਓ। ਨਾਮ ਜਪਤ, ਜੇ ਅਸੀਂ ਨਾਮ ਜਪਾਂਗੇ ਉਹਦੇ ਸੱਚੇ ਸਰੂਪ ਦਾ, ਸਤਿਗੁਰ ਅਕਾਲ ਪੁਰਖ ਦਾ, ਉਹ ਧੁਰ ਕੀ ਬਾਣੀ ਆਈ ਤੈਨੂੰ ਸਗਲੀ ਚਿੰਤ ਮਿਟਾਈ। ਮਹਾਰਾਜ ਕਹਿੰਦੇ ਜਦੋਂ ਨਾਮ ਦੇ ਵਿੱਚ ਜੁੜਾਂਗੇ, ਨਾਮ ਜਪਤ ਮਹਾ ਸੁਖ ਪਾਈ। ਇੱਕ ਤਾਂ ਹੁੰਦਾ ਨਾ ਸੁੱਖ ਦਿੱਤਾ, ਮਹਾਰਾਜ ਕਹਿੰਦੇ ਮਹਾ ਹੀ ਸੁੱਖ ਦੇ ਦੇਵਾਂਗੇ। ਕਰਨਾ ਕੀ ਪਵੇਗਾ? ਨਾਮ ਜਪਤ ਮਹਾ ਸੁਖ ਪਾਇਓ, ਚਿੰਤਾ ਰੋਗ ਬਿਦਾਰਿਓ। ਚਿੰਤਾ ਵੀ ਦੂਰ ਹੋ ਜਾਣਗੀਆਂ ਤੇ ਸਾਰੇ ਸੁੱਖ ਵੀ ਪ੍ਰਾਪਤ ਹੋ ਜਾਣਗੇ ਜੇ ਉਸ ਅਕਾਲ ਪੁਰਖ ਦੇ ਅਸੀਂ ਦਰਸ਼ਨ ਕਰਾਂਗੇ। ਤੇ ਮਹਾਰਾਜ ਇੱਥੇ ਵੀ ਫਰਮਾਉਂਦੇ ਨੇ ਦਰਸ਼ਨ ਸੱਤ, ਉਸ ਪਰਮੇਸ਼ਰ ਅਕਾਲ ਪੁਰਖ ਦੇ ਦਰਸ਼ਨ ਵੀ ਸੱਚ ਸਰੂਪ ਨੇ। ਸਤ ਪੇਖਨ ਹਾਰ, ਨਾਮ ਸਤ ਸਤ ਧਿਆਵਨ ਹਾਰ। ਤੇ ਮਹਾਰਾਜ ਕਹਿੰਦੇ ਹਨ ਉਸ ਦਾ ਸੱਚਾ ਨਾਮ ਹੈ, ਭਾਵ ਕਿ ਉਸ ਦਾ ਨਾਮ ਵੀ ਸੱਚਾ ਹੈ ਤੇ ਉਸ ਨੂੰ ਧਿਆਵਨ ਹਾਰ, ਧਿਆਉਣ ਵਾਲੇ ਵੀ ਸੱਚ ਸੱਚ ਸਰੂਪ ਹਨ। ਆਪ ਸਤ ਸਤ ਸਭ ਧਾਰੀ, ਆਪ ਹੀ ਹਰੀ ਵਾਹਿਗੁਰੂ ਨੇ ਸੱਚ ਸਰੂਪ ਹੈ ਤੇ ਉਸ ਦੀ ਰਚੀ ਹੋਈ ਸਾਰੀ ਸ੍ਰਿਸ਼ਟੀ ਵੀ ਸੱਤ ਸਰੂਪ ਹੀ ਹੈ, ਉਸ ਦੀ ਮਰਿਆਦਾ ਧਾਰੀ ਹੋਈ ਵੀ ਸੱਚੀ ਹੈ। ਆਪੇ ਗੁਣ ਆਪੇ ਗੁਣਕਾਰੀ, ਆਪ ਹੀ ਗਿਆਨ ਰੂਪੀ ਗੁਣ ਦੇਣ ਵਾਲਾ ਹੈ ਤੇ ਆਪ ਹੀ ਸ਼ੁਭ ਗੁਣਕਾਰੀ, ਗੁਣਾਂ ਦੇ ਦੇਣ ਵਾਲਾ ਉਪਕਾਰੀ, ਗੁਣਾਂ ਦੀ ਕਾਰੀ ਦੇਣ ਵਾਲਾ ਹੈ, ਗੁਣਕਾਰੀ ਹੈ। ਸ਼ਬਦ ਸਤ ਸਤ ਪ੍ਰਭ ਬਖਤਾ, ਸਤਿਗੁਰ ਫਰਮਾਉਂਦੇ ਹਨ ਕਿ ਸ਼ਬਦ ਸ਼ਬਦ ਵੀ ਸੱਚਾ ਹੈ, ਕਿਉਂਕਿ ਸ਼ਬਦ ਨੂੰ ਉਚਾਰਨ ਕਰਨ ਵਾਲਾ ਪ੍ਰਭੂ ਪਰਮੇਸ਼ਰ ਆਪ ਸੱਚਾ ਹੈ ਤੇ ਉਸ ਪਰਮੇਸ਼ਰ ਦਾ ਸ਼ਬਦ ਉਪਦੇਸ਼ ਸੱਚ ਸਰੂਪ ਹੈ ਅਤੇ ਪ੍ਰਭੂ ਪਰਮੇਸ਼ਰ ਦੇ ਨਾਮ ਨੂੰ ਜਿਹੜਾ ਵੀ ਉਚਾਰਨ ਕਰਦਾ ਹੈ, ਬਖਤਾ ਭਾਵ ਉਚਾਰਨ ਵਾਲਾ ਹੈ, ਉਹ ਵੀ ਸਤ ਸਰੂਪ ਹੈ। ਸੁਰਤ ਸਤ ਸਤ ਜਸ ਸੁਣਤਾ, ਜਿਹੜੀ ਸੁਰਤ ਬਿਰਤੀ ਪਰਮੇਸ਼ਰ ਦੇ ਨਾਮ ਵਿੱਚ ਜੁੜੀ ਹੈ ਉਹ ਵੀ ਸੱਚ ਸਰੂਪ ਹੋ ਜਾਂਦੀ ਹੈ। ਜਸ ਵਡਿਆਈ, ਜਿਹੜਾ ਸੁਣਨ ਵਾਲਾ ਹੈ ਉਹ ਵੀ ਸੱਚ ਸਰੂਪ ਹੋ ਜਾਂਦਾ ਹੈ। ਬੂਝਨ ਹਾਰ ਕਉ ਸਤ ਸਭ ਹੋਏ। ਗੁਰੂ ਸਾਹਿਬ ਦੁਆਰਾ ਬੁੱਝਣਹਾਰ, ਭਾਵ ਕਿ ਸਮਝਣ ਵਾਲੇ ਨੂੰ ਸਾਰਿਆਂ ਵਿੱਚੋਂ ਸਤ ਸਰੂਪ ਹੀ ਪ੍ਰਤੀਤ ਹੁੰਦਾ ਹੈ। ਨਾਨਕ ਸਤ ਸਤ ਪ੍ਰਭ ਸੋਏ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਉਹ ਪ੍ਰਭੂ ਵਾਹਿਗੁਰੂ ਸਤ ਤੋਂ ਵੀ ਸਤ ਸਰੂਪ ਹੈ। ਉਹ ਵਾਹਿਗੁਰੂ ਨਿਸ਼ਚੈ ਕਰਕੇ ਸੱਚ ਹੈ, ਸਤ ਸਰੂਪ ਹੈ, ਪ੍ਰੇਸ਼ਮ ਪਰਮੇਸ਼ਰ ਕੀ ਸਤ ਸਰੂਪ ਹੈ ਤੇ ਸੋਏ ਉਸ ਦੇ ਨਾਮ ਦੀ ਸੋਭਾ ਵੀ ਸਤ ਹੈ। ਆਪ ਸਮੂਹ ਸੰਗਤਾਂ ਨੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਦੇ ਮੁਖਾਰਬਿੰਦ ਚ ਉਚਾਰਨ ਕੀਤੀ ਹੋਈ ਗੁਰਬਾਣੀ ਸਤਾਰ੍ਹਵੀਂ ਅਸ਼ਟਪਦੀ ਸ਼ਲੋਕ ਤੇ ਇੱਕ ਪਦਾ ਇੱਕ ਪੌੜੀ ਸਰਵਣ ਕੀਤੀ। ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਆਪ ਸਾਧ ਸੰਗਤ ਗੁਰੂ ਸਾਹਿਬ ਬਖਸ਼ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।